ਸੀਸ ਨਵਾਇ ਕਿਆ ਥੀਐ, ਜੈ ਜੈ ਸੁਤਾ ਜਾਇ। ਮਹਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦੰ, ਸਰ ਪੂਜ ਸਬਦ ਸਮਾਦੰ। ਮੁਖ ਝੂਠ ਕੋ ਕੰਸਾਰੰ, ਪ੍ਰਭਾਲ ਤਿਆਰ ਵਿਚਾਰੰ। ਗਲਮਾਲਾ ਤਿਲਕ ਲਲਾਟੰ, ਦੋਇ ਤੋਤੇ ਬਸਤਰ ਕਪਾਟੰ। ਜੇ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਹਚੋ ਕਰਮੰ। ਕਹੋ ਨਾਨਕ ਨਿਹਚਉ ਧਿਆਵੈ, ਬਿਨ ਸਤਿਗੁਰ ਬਾਟ ਨ ਪਾਵੈ। ਪਉੜੀ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਹੁਕਮ ਮਨ ਭਾਵਦੇ, ਰਾਹ ਪੀੜੈ ਅੱਗੇ ਜਾਵਣਾ। ਨੰਗਾ ਦੋਜਕ ਚਾਲਿਆ, ਤਾਂ ਦਿਸੈ ਖਰਾ ਡਰਾਵਣਾ।
ਦਿਸੈ ਡਰਾਵਣਾ,
ਕਰ ਔਗਣ ਪਛੋਤਾਵਣਾ, ਪਛੋਤਾਵਣਾ।
ਤਾਵਣਾ ਜੋ ਤਾਵਣਾ।
ਵਾਹਿਗੁਰੂ।
ਪੌੜੀ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ। ਹੁਕਮ ਕੀਏ ਮਨ ਭਾਵਦੇ, ਰਾਹ ਪੀੜੇ ਅੱਗੇ ਜਾਵਣਾ। ਨੰਗਾ ਦੋਜਕ ਚਾਲਿਆ, ਤਾਂ ਦਿਸੈ ਖਰਾ ਡਰਾਵਣਾ। ਕਰ ਔਗਣ ਪਛੋਤਾਵਣਾ, ਕਰ ਔਗਣ ਪਛੋਤਾਵਣਾ। ਵਾਹਿਗੁਰੂ ਜੀ।
ਤੂੰ ਹਰ ਤੇਰਾ ਸਭ ਕੋ, ਸਭ ਤੁਧ ਉਪਾਇਆ ਰਾਜੇ। ਕਿਛ ਹੱਥ ਕਿਸੈ ਕਿਛ ਨਹੀਂ, ਸਭ ਚਲੇ ਚਲਾਏ।
ਆਦ ਕਿਸੇ ਸਭ ਚਲੇ ਚਲਾਏ,
ਜਿਨ ਤੂੰ ਮਿਲ ਪਿਆਰ ਸੇ ਤੁਧ ਮਿਲੇ, ਜੋ ਹਰ ਮਨ ਭਾਏ।
ਪਿਆਰੇ ਤੁਧ ਮਿਲੇ, ਤੂੰ ਹਰ ਮਨ ਭਾਏ।
ਜਨ ਨਾਨਕ ਸਤਿਗੁਰ ਭੇਟਿਆ, ਹਰ ਨਾਮ ਤਰਾਏ, ਨਾਮ ਤਰਾਏ।
ਸਤਿਗੁਰ ਨਾਮ ਤਰਾਏ।
ਸ਼ਲੋਕ ਮਹਲਾ ਪਹਿਲਾ। ਦਇਆ ਕਪਾਹ ਸੰਤੋਖ ਸੂ, ਜਤ ਗੰਢੀ ਸਤ ਵਟ।
ਇਹੋ ਜਨੇਊ ਜੀ ਕਾ ਤਾ ਪਾਂਡੇ ਕਾ ਨਾ ਟੁੱਟਾ ਨਾ ਮਨ ਲੱਗੈ ਨਾ ਉਜਲ ਨਾ ਜਾਏ।
ਜਾਏ।
ਤਨ ਸੋ ਮਨ ਨਾਨਕਾ ਜੋ ਹਲ ਚੱਲੈ ਪਾਈ। ਚੌਕਣ ਮੂਲ ਆਇਆ ਬੈ ਚੌਕੈ ਪਾਇਆ। ਸਿੱਖਾ ਕੰਨ ਚੜਾਈਆਂ ਗੁਰ ਬ੍ਰਾਹਮਣ ਤੇ। ਉਹ ਮੂਆ ਉਹ ਚੜ ਪਿਆ ਬੇਤਕਾ ਗਿਆ ਮਹਲਾ ਪਹਿਲਾ। ਲੱਖ ਚੋਰੀਆਂ ਲੱਖ ਜਾਈਆਂ ਲੱਖ ਕੁੜੀਆਂ ਲੱਖ ਗਾਲ, ਲੱਖ ਠੱਗੀਆਂ ਪੈ ਨਾਮੀਆਂ ਰਾਤ ਦਿਨ ਸਜੀ ਨਾਲ। ਤਗ ਕਪਾਉ ਕਟਿਆ ਬ੍ਰਾਹਮਣ ਵਟੈ ਆਏ। ਉਬ ਕਰਰਨ ਖਾਇਆ ਸਭ ਕੋ ਆਖੈ
ਪਾਏ।
ਹੋਏ ਪਰਾਣਾ ਛੁਟੀਐ ਪਰ ਪਾਈਐ ਹੋ। ਨਾਨਕ ਤਗ ਨ ਟੁੱਟੇ ਜੇ ਤਗ ਹੋਵੈ ਜੋਰ।
ਨਾ ਟੁਟਈ
ਮਹੱਲਾ ਪਹਿਲਾ। ਨਾਇ ਮੰਨਿਆ ਪਤੂ ਉਪਜੈ ਸਾਲਾਹੀ ਸਾਸੂ।
ਉਪਜੈ ਸਾਲਾਹੀ ਸੂਤ
ਦਰਗਹਿ ਅੰਦਰ ਪਾਈਐ ਤਾਗਣ ਤੁਰ ਸਪੂਤ।
ਅਈਐ
ਮਹਲਾ ਪਹਿਲਾ। ਤਾਗਨ ਇੰਦਰੀ ਤਾਗਨ ਨਾਰੀ ਪਲਕੇ ਤੁਰ ਪਵੈ ਨਿੰਦਾਣੀ।
ਵਨ
ਤਾਗਨ ਪੈਰੀ ਤਾਗਨ ਹੱਥੀ ਤਾਗਨ ਜੇਵਾ ਤਾਗਨ ਬੇਤਗਾ ਆਪੇ ਵਰਤਾ ਵਰਤਾ ਗਿਆ ਅਵਰਾ ਕਰਤਾ। ਲੈ ਪਾੜ ਕਰੇ ਵੀ ਆਓ ਕੜਕਾ ਗੁਰ ਦਸੈ। ਸੁਣ ਵੇਖੋ ਲੋਕਾਇ ਬੜਾ ਮਨ ਦਾ ਨਾਉ ਸੇ ਜਨ। ਪੌੜੀ। ਸਾਹਿਬ ਹੋਇ ਦਿਆਲ ਕਿਰਪਾ ਕਰੇ ਤਾ ਸਾਈ ਕਰ ਕਰਾਇ ਸੀ ਸੋ ਸੇਵ ਸੇਵਾ ਕਰੇ।
ਸੇਵਾ ਕਰੇ।
ਜਿਸਨੋ ਹੁਕਮ ਮਿਨਾਇ ਸੀ ਹੁਕਮ ਨ ਹੋ ਪ੍ਰਵਾਨ।
ਮਨਾਏ ਸੀ ਹੁਕਮ
ਤਾਂ ਖਸਮੈ ਕਾ ਮਹਿਲ ਪਾਇ ਸੀ ਖਸਮੈ ਭਾਵੈ ਸੋ ਕਰੇ।
ਖਸਮੇ ਕਾ ਪਾਏ ਸੀ ਸੋ ਕਰੇ।
ਮਨ ਚਿੰਦਿਆ ਸੋ ਫਲ ਪਾਇ ਸੀ ਤਾਂ ਦਰਗਹਿ ਪੈਂਦਾ ਜਾਇਸੀ ਪੈਂਦਾ ਜਾਇਸੀ।
ਯਾ ਫਲ ਪਾਏ ਸੀ ਦਰਗਾਹ ਜਾਏ ਸੀ।
ਵਾਹਿਗੁਰੂ।
ਪੌੜੀ। ਸਾਹਿਬ ਹੋਏ ਦਿਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਏ ਸੀ। ਸਾਹਿਬ ਹੋਏ ਦਿਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਏ ਸੀ। ਸੋ ਸੇਵਕ ਸੇਵਾ ਕਰੇ ਜਿਸ ਨੂੰ ਹੁਕਮ ਮਨਾਏ ਸੀ। ਹੁਕਮ ਨੇ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ। ਖਸਮੇ ਭਾਵੈ ਸੋ ਕਰੇ ਮਨ ਚਿੰਦਿਆ ਸੋ ਫਲ ਪਾਏ ਸੀ। ਤਾਂ ਦਰਗਹਿ ਪੈਂਦਾ ਜਾਏ ਸੀ, ਪੈਂਦਾ ਜਾਏ ਸੀ। ਵਾਹਿਗੁਰੂ।
ਕੋਈ ਗਾਵੇ ਰਾਗੀ ਨਾਦੀ ਵਿਧੀ ਬਹੁ ਭਾਂਤ ਕਰਨ, ਹਰ ਹਰ ਪੀਜੈ ਰਾਮ ਰਾਜੇ। ਜਿਨਾ ਅੰਦਰ ਕਪਟ ਵਿਕਾਰ ਹੈ, ਤਿਨ ਰੋਇ ਕਿਆ ਕੀਜੈ। ਹਰ ਕਰਤਾ ਸਭ ਕਿਛ ਜਾਣਦਾ, ਸਿਰ ਰੋਗ ਹੱਥ ਦੀਜੈ। ਜਿਨਾ ਨਾਨਕ ਗੁਰਮੁਖ ਹਿਰਦਾ ਸੁਧ ਹੈ, ਹਰ ਭਗਤ ਹਰ ਲੀਜੈ, ਹਰ ਲੀਜੈ। ਸਲੋਕ ਮਹੱਲਾ ਪਹਿਲਾ। ਕਉ ਬ੍ਰਾਹਮਣ ਕਉ ਕਰ ਲਾਭੋ, ਗੋਬਰ ਧੰਨਣ ਜਾਈ।
ਕ੍ਰੋਧੀ ਟਿੱਕਾ ਜਗ ਕਮਾਵੇ, ਦਾਨ ਮਲੇਛਾ ਖਾਈ।
ਅੰਤਰ ਪੂਜਾ ਪੜੇ ਕਤੇਬਾ, ਸੰਜਮ ਤੁਰ ਕਾ ਪਾਈ।
ਛੋਡੀ ਲੈ ਪੈ ਖੰਡਾ ਨਾ ਲਿਆ ਜਾਏ ਤਰੰਦਾ।
ਮਾਨਸ ਖਾਨੇ ਕਰੇ ਨਿਵਾਸ, ਸੂਈ ਬਿਦਾਨ ਤਨ ਗਲ।